ਜੀ, ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਅੱਜ ਤਾਂ ਮੈਨੂੰ ਸਮਝ ਹੀ ਨਹੀਂ ਆ ਰਿਹਾ ਵੀ ਇਹ ਬਣ ਕੀ ਗਿਆ। ਮੈਂ ਅੱਜ ਮੈਂ ਤਾਂ ਜਿੰਨੇ ਪਿੰਡਾਂ 'ਚ ਅੱਜ ਛੇਵਾਂ ਸੱਤਵਾਂ ਪਿੰਡ ਹੈ, ਮੈਂ ਹਰੇਕ ਪਿੰਡ ਚ ਆਹੀ ਕਹਿਣਾ ਆ ਰਿਹਾ, ਬਾਈ ਆ ਇੱਕ ਪਿੰਡ ਦੀ ਵੀਡੀਓ ਬਣਾ ਕੇ ਕਿਤੇ ਸੋਸ਼ਲ ਮੀਡੀਆ ਤੇ ਨਾ ਪਾ ਦਿਓ, ਨੀਂਦ ਨਹੀਂ ਆਉਣੀ ਉਹਨਾਂ ਨੂੰ। ਬਹੁਤ ਪਿਆਰ, ਬਹੁਤ ਪਿਆਰ, ਬਹੁਤ ਪਿਆਰ ਹਲਕਾ ਵਾਸੀਆਂ ਤੋਂ ਮੈਨੂੰ ਪਿਆਰ, ਸਤਿਕਾਰ, ਮਾਣ ਸਤਿਕਾਰ ਮਿਲਦਾ ਪਿਆ। ਮੈਂ ਸਮਝਦਾ ਵੀ ਜਿਹੜਾ ਧੰਨਵਾਦ ਅੱਖਰ ਹੈ ਨਾ, ਇਹ ਅੱਖਰ ਛੋਟਾ ਹੈ ਤੁਹਾਡੇ ਪਿਆਰ ਦੇ ਅੱਗੇ।